ਦੋਸਤੋ, ਵੱਖ-ਵੱਖ ਬੈਂਕਾਂ ਦੇ ਵਿੱਚ ਕਰੋੜਾਂ ਰੁਪਈਆ ਅਜਿਹਾ ਹੁੰਦਾ ਹੈ ਜੋ ਲਵਾਰਿਸ ਪਿਆ ਹੁੰਦਾ ਹੈ, ਜਿਸ ਦਾ ਲੋਕ ਕਲੇਮ ਹੀ ਨਹੀਂ ਕਰਦੇ ਅਤੇ ਸਰਕਾਰ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਪਰ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਕਿਹਾ ਜਾਂਦਾ ਹੈ ਕਿ ਤੁਹਾਡਾ ਜਿਹੜਾ ਲਵਾਰਿਸ ਪੈਸਾ ਪਿਆ, ਤੁਸੀਂ ਇਸ ਨੂੰ ਲਿਜਾ ਸਕਦੇ ਹੋ, ਪਰੰਤੂ ਲੋਕਾਂ ਨੂੰ ਇਹ ਪੈਸਾ ਪਤਾ ਕਰਨ ਦਾ ਤਰੀਕਾ ਹੀ ਨਹੀਂ ਪਤਾ ਹੁੰਦਾ। ਅਤੇ ਜੇਕਰ ਤੁਸੀਂ ਵੀ ਚੈੱਕ ਕਰਨਾ ਚਾਹੁੰਦੇ ਹੋ ਕਿ ਤੁਹਾਡੇ ਆਪਣੇ ਨਾਮ ਦੇ ਉੱਪਰ ਜਾਂ ਤੁਹਾਡੇ ਕਿਸੇ ਆਪਣੇ ਦੇ ਨਾਮ ਦੇ ਉੱਪਰ ਕਿਸੇ ਬੈਂਕ ਦੇ ਵਿੱਚ ਕੋਈ ਲਵਾਰਿਸ ਪੈਸਾ ਤਾਂ ਨਹੀਂ ਪਿਆ, ਤਾਂ ਫਿਰ ਤੁਸੀਂ ਇਸ ਨੂੰ ਮਿੰਟਾਂ ਦੇ ਵਿੱਚ ਘਰੇ ਬੈਠੇ ਪਤਾ ਕਰ ਸਕਦੇ ਹੋ ਅਤੇ ਇਹੀ ਤਰੀਕਾ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਇਹ ਪਤਾ ਕਰਨ ਦੇ ਲਈ ਤੁਹਾਨੂੰ ਆਪਣਾ PAN card, vote card, driving licence, passport ਜਾਂ ਫਿਰ ਡੇਟ ਆਫ ਬਰਥ, ਇਹਨਾਂ ਪੰਜ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਦਾ ਪਤਾ ਹੋਣਾ ਜ਼ਰੂਰੀ ਹੈ। ਅਤੇ ਇਸ ਦੇ ਨਾਲ ਹੀ ਇਹ ਪਤਾ ਕਰਨ ਦੇ ਲਈ ਤੁਹਾਨੂੰ ਇਹ ਵੀਡੀਓ ਐਂਡ ਤੱਕ ਦੇਖਣੀ ਪਵੇਗੀ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਾਂ ਫਿਰ ਫਟਾਫਟ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਅਤੇ ਤੁਹਾਨੂੰ ਮੈਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਮੋਬਾਈਲ ਦੇ ਨਾਲ ਇਸ ਲਵਾਰਸ ਪਏ ਪੈਸੇ ਨੂੰ ਪਤਾ ਕਰਨ ਦਾ ਤਰੀਕਾ ਦੱਸਦਾ ਹਾਂ। ਮੋਬਾਈਲ ਦੇ ਵਿੱਚ ਗੂਗਲ ਕ੍ਰੋਮ ਦੇ ਵਿੱਚ ਆਪਾਂ UDGAM udgam search ਕਰਾਂਗੇ ਅਤੇ ਸਭ ਤੋਂ ਪਹਿਲੇ ਨੰਬਰ ਤੇ ਆਈ ਵੈਬਸਾਈਟ ਨੂੰ ਖੋਲ੍ਹ ਲਵਾਂਗੇ ਅਤੇ ਉਸ ਤੋਂ ਬਾਅਦ ਰਿਜ਼ਰਵ ਬੈਂਕ ਆਫ ਇੰਡੀਆ ਦਾ ਇਹ ਵਾਲਾ ਪੋਰਟਲ ਖੁੱਲ੍ਹ ਜਾਵੇਗਾ ਅਤੇ ਇੱਥੇ ਜਾ ਕੇ ਸਾਨੂੰ log in to your account ਕਰਨਾ ਪਵੇਗਾ। ਲੌਗਇਨ ਕਰਨ ਤੋਂ ਪਹਿਲਾਂ ਇਸ ਨੂੰ ਰਜਿਸਟਰ ਕਰਨਾ ਪੈਂਦਾ, ਸੋ ਆਪਾਂ ਰਜਿਸਟਰ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਪਹਿਲੀ ਆਪਸ਼ਨ ਦੇ ਵਿੱਚ ਐਂਟਰ ਮੋਬਾਈਲ ਨੰਬਰ ਲਿਖਿਆ ਹੈ, ਇੱਥੇ ਆਪਾਂ ਆਪਣਾ ਮੋਬਾਈਲ ਨੰਬਰ ਭਰ ਦੇਵਾਂਗੇ। ਉਸ ਤੋਂ ਬਾਅਦ ਫਸਟ ਨੇਮ ਅਤੇ ਲਾਸਟ ਨੇਮ ਵਾਲੀ ਆਪਸ਼ਨ ਦੇ ਵਿੱਚ ਅਸੀਂ ਆਪਣੇ ਨਾਮ ਦਾ ਮੁੱਢਲਾ ਹਿੱਸਾ ਅਤੇ ਪਿਛਲਾ ਹਿੱਸਾ ਪਾ ਦੇਵਾਂਗੇ ਅਤੇ ਫਿਰ ਆਪਾਂ ਇੱਥੋਂ ਇੱਕ ਪਾਸਵਰਡ ਕ੍ਰੀਏਟ ਕਰ ਲਵਾਂਗੇ। ਪਾਸਵਰਡ ਭਰਨ ਤੋਂ ਬਾਅਦ ਰੀ ਐਂਟਰ ਪਾਸਵਰਡ, ਉਹੀ ਵਾਲਾ ਪਾਸਵਰਡ ਨੂੰ ਦੁਬਾਰੇ ਪਾ ਕੇ ਕਨਫਰਮ ਕਰ ਲੈਣਾ ਹੈ ਅਤੇ ਹੇਠਾਂ ਕੈਪਚਾ ਲਿਖਿਆ ਹੋਇਆ ਸਾਨੂੰ ਨਜ਼ਰ ਆ ਰਿਹਾ ਹੈ। ਕੈਪਚੇ ਦੇ ਸੱਜੇ ਹੱਥ ਐਂਟਰ ਕੈਪਚਾ ਵਾਲੀ ਥਾਂ ਦੇ ਉੱਪਰ ਅਸੀਂ ਇਹ ਵਾਲਾ ਕੈਪਚਾ ਭਰ ਲੈਣਾ ਹੈ। ਹੁਣ ਮੋਬਾਈਲ ਤੇ ਆਈ OTP ਨੂੰ ਇੱਥੇ ਆਪਾਂ ਭਰਾਂਗੇ ਅਤੇ ਰਜਿਸਟਰ ਦੇ ਉੱਪਰ ਕਲਿੱਕ ਕਰਕੇ ਅੱਗੇ ਵਧਾਂਗੇ। ਹੁਣ ਲੌਗਇਨ ਵਾਲਾ ਪੇਜ ਖੁੱਲ੍ਹ ਗਿਆ ਹੈ। ਇੱਥੇ ਆਪਾਂ ਆਪਣਾ ਮੋਬਾਈਲ ਨੰਬਰ ਪਾ ਕੇ ਜਿਹੜਾ ਆਪਾਂ ਪਾਸਵਰਡ ਰੱਖਿਆ ਸੀ ਉਹ ਪਾਸਵਰਡ ਭਰ ਕੇ ਅਤੇ ਕੈਪਚਾ ਐਂਟਰ ਕਰਕੇ ਆਪਾਂ ਨੈਕਸਟ ਕਰਕੇ ਲੌਗਇਨ ਕਰ ਲਵਾਂਗੇ। ਇੱਕ ਵਾਰ ਫਿਰ OTP ਭਰਨੀ ਪਵੇਗੀ ਅਤੇ ਉਸ ਤੋਂ ਬਾਅਦ ਸਾਡਾ ਪੇਜ ਲੌਗਇਨ ਹੋ ਜਾਵੇਗਾ। ਹੁਣ ਜਿਸ ਨਾਮ ਤੇ ਲਵਾਰਸ ਪਿਆ ਪੈਸਾ ਪਤਾ ਕਰਨਾ ਹੈ, ਸਭ ਤੋਂ ਪਹਿਲੀ ਆਪਸ਼ਨ ਦੇ ਵਿੱਚ ਉਸ ਦਾ ਨਾਮ ਭਰਾਂਗੇ। ਉਸ ਤੋਂ ਅੱਗੇ ਬੈਂਕ ਦਾ ਨਾਮ ਭਰ ਲੈਣਾ ਹੈ ਅਤੇ ਉਸ ਤੋਂ ਬਾਅਦ PAN number, vote ID number, driving licence number, passport number ਜਾਂ ਫਿਰ ਡੇਟ ਆਫ ਬਰਥ, ਇਹਨਾਂ ਪੰਜ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਭਰ ਲੈਣੀ ਹੈ। ਅਤੇ ਹੁਣ ਇੱਥੋਂ ਸਰਚ ਕੀਤਾ ਜਾਊਗਾ ਅਤੇ ਸਰਚ ਕਰਨ ਤੋਂ ਬਾਅਦ ਸਾਡੇ ਸਾਹਮਣੇ ਨਾਵਾਂ ਦੀ ਇੱਕ ਲਿਸਟ ਖੁੱਲ੍ਹ ਕੇ ਆ ਜਾਊਗੀ ਅਤੇ ਫਿਰ ਤੁਹਾਨੂੰ ਉਸ ਬੈਂਕ ਦੇ ਵਿੱਚ ਜਾ ਕੇ ਉਹ ਪੈਸੇ ਨੂੰ ਕਲੇਮ ਕਰਨ ਦੇ ਲਈ ਅਰਜ਼ੀ ਲਗਾਉਣੀ ਪਵੇਗੀ ਅਤੇ ਤੁਹਾਡਾ ਉਹ ਲਵਾਰਿਸ ਪਿਆ ਪੈਸਾ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।